ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜਿਸ ਤਰ੍ਹਾਂ ਆਪਾਂ ਹਰ ਰੋਜ਼ Gurbani ਦੇ ਵਿੱਚੋਂ ਕਿਸੇ ਸ਼ਬਦ ਦੀ ਵਿਚਾਰ ਕਰਦੇ ਹਾਂ, ਬਾਣੀ ਦੇ ਕਿਸੇ ਸ਼ਲੋਕ ਦੀ ਵਿਚਾਰ ਕਰਦੇ ਹਾਂ, ਤਾਂ ਕਿ ਅਸੀਂ ਹਰ ਰੋਜ਼ ਉਸ ਨਿਰੰਕਾਰ ਦੇ ਦੇਸ਼ ਤੋਂ ਆਈ ਬਾਣੀ ਨਾਲ ਜੁੜੇ ਰਹੀਏ ਤੇ ਅਸੀਂ ਕੋਈ ਨਾ ਕੋਈ ਸਿੱਖਿਆ ਪ੍ਰਾਪਤ ਕਰਦੇ ਰਹੀਏ, ਤਾਂ ਕਿ ਅਸੀਂ ਆਪਣੇ ਜੀਵਨ ਦਾ ਜਿਹੜਾ ਇਹ ਸਾਨੂੰ ਸੁਨਹਿਰੀ ਮੌਕਾ ਮਿਲਿਆ, ਅਸੀਂ ਇਸ ਦੇ ਮਨੋਰਥ ਨੂੰ ਪੂਰਾ ਕਰ ਸਕਣ ਦੇ ਵਿੱਚ ਕਾਮਯਾਬ ਹੋ ਸਕੀਏ। ਹੋਣਾ ਹੈ ਉਹਦੀ ਰਹਿਮਤ ਦੇ ਸਦਕਾ, ਪਰ ਸਾਨੂੰ ਪਾਤਸ਼ਾਹ ਨੇ ਉੱਦਮ ਕਰਨ ਲਈ ਵੀ ਕਿਹਾ ਹੈ। ਉੱਦਮ ਕਰੋ ਵਡਭਾਗੀਓ, ਸਿਮਰੋ ਹਰ ਹਰ ਰਾਏ। ਤੇ ਇਸ ਤਰ੍ਹਾਂ ਇਹਦੇ ਅਧੀਨ ਹੀ ਦਾਸੀ ਹਰ ਰੋਜ਼ ਉਸ ਪਰਮੇਸ਼ਰ ਦੀ ਰਹਿਮਤ ਸਦਕਾ ਕੋਸ਼ਿਸ਼ ਕਰਦੀ ਹੈ ਕਿ ਕਿਸ ਬਾਣੀ ਦੀ ਸਾਂਝ ਪਾਈ ਜਾ ਸਕੇ। ਅੱਜ ਅਸੀਂ ਬਾਬਾ ਫਰੀਦ ਜੀ ਦੀ ਬਾਣੀ, ਜੋ Guru Granth Sahib ji ਦੇ ਅੰਗ 1380 ਤੇ ਸਵਾਇਮਾਨ ਹੈ, ਉਹਨਾਂ ਤੋਂ ਸਿੱਖਿਆ ਲੈ ਰਹੇ ਹਾਂ। ਬਾਣੀ ਸਾਰੀ ਹੀ ਨਿਰੰਕਾਰ ਦੇ ਦੇਸ਼ ਤੋਂ ਆਈ ਹੈ, ਨਿਰੰਕਾਰ ਨੇ ਭੇਜੀ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ, ਚਾਹੇ ਗੁਰੂ ਸਾਹਿਬਾਨ ਦੇ ਦੁਆਰਾ ਸਾਨੂੰ ਮਿਲੀ ਹੈ, ਚਾਹੇ ਭਗਤ ਸਾਹਿਬਾਨ ਦੇ ਦੁਆਰਾ ਸਾਡੇ ਕੋਲ ਪਰਮੇਸ਼ਰ ਨੇ ਪਹੁੰਚਾਈ ਹੈ। ਸਾਰੀ ਬਾਣੀ ਸਾਨੂੰ ਸਿੱਖਿਆ ਦੇਣ ਵਾਲੀ ਹੈ। ਭਗਤ ਫਰੀਦ ਜੀ, ਬਾਬਾ ਫਰੀਦ ਜੀ ਕਹਿ ਰਹੇ ਨੇ, ਫਰੀਦਾ ਸਾਹਿਬ ਦੀ ਕਰ ਚਾਕਰੀ, ਦਿਲ ਦੀ ਲਾਹੇ ਪਰਾਂਦ। ਦਰਵੇਸਾਂ ਨੋ ਲੋੜੀਐ ਰੁੱਖਾਂ ਦੀ ਜੀਰਾਂਦ। ਬਾਬਾ ਫਰੀਦ ਜੀ ਕਹਿੰਦੇ ਨੇ, ਉਸ ਪਰਮੇਸ਼ਰ ਦੀ, ਸਾਹਿਬ ਉਹ ਪਰਮੇਸ਼ਰ, ਉਹਦੀ ਅਸੀਂ ਸੇਵਾ ਭਗਤੀ ਕਰੀਏ, ਉਹਦੀ ਬੰਦਗੀ ਕਰੀਏ। ਉਹਦੀ ਬੰਦਗੀ ਕਰਨ ਦੇ ਨਾਲ ਸਾਡੇ ਜੋ ਮਨ ਦੇ ਵਿੱਚ ਭਰਮ ਹੈ, ਸੰਸਾ ਹੈ ਕੋਈ, ਉਹ ਸਭ ਨਿਕਲ ਜਾਏਗਾ। ਅਸੀਂ ਆਪਣੇ ਆਪ ਕੁਛ ਨਹੀਂ ਕਰਨ ਜੋਗੇ, ਨਾ ਕਰ ਸਕਦੇ ਹਾਂ। ਜੋ ਕੁਛ ਕਰਨਾ ਉਸ ਪਰਮੇਸ਼ਰ ਨੇ। ਅਸੀਂ ਸਿਰਫ ਤੇ ਸਿਰਫ ਉਹਦੇ ਗੁਣ ਗਾਉਣੇ ਆ, ਉਹਦੀ ਸਿਫਤ ਸਲਾਹ ਕਰਨੀ ਆ, ਉਹਦਾ ਨਾਮ ਜਪਣਾ। ਫਿਰ ਕਹਿੰਦੇ ਕੀ ਹੁੰਦਾ, ਜਦੋਂ ਅਸੀਂ ਉਹਦੀ ਸੇਵਾ ਭਗਤੀ ਕਰਦੇ ਹਾਂ ਤਾਂ ਸਾਡੇ ਮਨ ਦੇ ਜਿਹੜੀ ਭਰਾਂਦ ਆ ਉਹ ਨਿਕਲ ਜਾਂਦੀ ਆ। ਦਰਵੇਸਾਂ ਨੂੰ ਲੋੜੀਐ ਰੁੱਖਾਂ ਦੀ ਜੀਰਾਂਦ। ਅਸੀਂ ਸਾਰੇ ਹੀ ਦਰਵੇਸ਼ ਬਣਨਾ ਚਾਹੁੰਦੇ ਹਾਂ, ਜੋ ਦਰਵੇਸ਼ ਹੈ, ਉਹੀ ਸਾਈਂ ਦੇ ਦਰਬਾਰ ਦੇ ਵਿੱਚ ਕਬੂਲ ਚੜ੍ਹਦਾ ਹੈ ਨਾ, ਪ੍ਰਵਾਨ ਹੁੰਦਾ ਹੈ, ਰੌਸ਼ਨ ਮੁਖ ਜਾਂਦਾ ਹੈ। ਫਿਰ ਜਿਹੜੇ ਦਰਵੇਸ਼ ਨੇ, ਉਹਨਾਂ ਕੋਲ ਜੀਰਾਂਦ ਵੀ ਰੁੱਖਾਂ ਵਾਲੀ ਚਾਹੀਦੀ ਆ। ਰੁੱਖਾਂ ਦੀ ਜੀਰਾਂਦ ਕਿਸ ਤਰ੍ਹਾਂ ਦੀ ਆ? ਇੱਕ ਜਗ੍ਹਾ ਤੇ ਖੜ੍ਹੇ ਨੇ, ਮੀਂਹ ਆਉਂਦਾ, ਹਨੇਰੀ ਆਉਂਦੀ ਆ, ਝੱਖੜ ਝੁੱਲਦਾ, ਗਰਮੀ ਆਉਂਦੀ ਆ, ਸਰਦੀ ਆਉਂਦੀ ਆ, ਉਹ ਕੋਈ ਗਿਲਾ ਸ਼ਿਕਵਾ ਨਹੀਂ ਕਰਦੇ। ਹਰ ਇੱਕ ਮੌਸਮ ਦੇ ਅਨੁਸਾਰ ਆਪਣੇ ਆਪ ਨੂੰ ਢਾਲ ਲੈਂਦੇ ਨੇ। ਇਸ ਤਰ੍ਹਾਂ ਹੀ ਕਹਿੰਦੇ ਨੇ ਵੀ ਜੇ ਦਰਵੇਸ਼ ਬਣਨਾ ਤਾਂ ਜਿਹੜਾ ਜਿਗਰਾ ਉਹ ਰੁੱਖਾਂ ਵਾਲਾ ਚਾਹੀਦਾ, ਇੰਨੇ ਸਬਰ ਵਾਲਾ ਤੇ ਧੀਰਜ ਵਾਲਾ ਚਾਹੀਦਾ, ਜੋ ਜੀਵ ਵੀ ਪਰਮੇਸ਼ਰ ਦੇ ਦਰ ਦਾ ਦਰਵੇਸ਼ ਬਣਨਾ ਚਾਹੁੰਦਾ। ਇਹ ਤੇ ਸਾਨੂੰ ਸਾਰਿਆਂ ਨੂੰ ਲੋੜੀਦਾ ਕਿ ਅਸੀਂ ਦਰਵੇਸ਼ ਬਣੀਏ, ਤਾਂ ਹੀ ਸਾਡਾ ਇਹ ਮਨੁੱਖਾ ਜੀਵਨ ਸਫਲ ਹੋ ਸਕਦਾ। ਅੱਖਰ ਹੀ ਦਰਵੇਸ਼, ਕਿੰਨਾ ਪਿਆਰਾ ਦਰਵੇਸ਼, ਫਕੀਰ ਜੋ ਉਸ ਪਰਮੇਸ਼ਰ ਦੇ ਦਰ ਤੇ ਸੁਰਖਰੂ ਹੋ ਕੇ ਜਾਂਦਾ ਹੈ। ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਜੀ ਸਾਨੂੰ ਸਾਰਿਆਂ ਨੂੰ ਇਹ ਸਮਰੱਥਾ ਦੇਣ ਕਿ ਅਸੀਂ ਦਰਵੇਸ਼ਾਂ ਵਾਲੀ ਜ਼ਿੰਦਗੀ ਬਤੀਤ ਕਰੀਏ, ਤਾਂ ਕਿ ਸਾਡਾ ਲੋਕ ਵੀ ਸੁਹੇਲਾ ਹੋ ਜਾਵੇ ਤੇ ਸਾਡਾ ਪਰਲੋਕ ਵੀ ਸੁਹੇਲਾ ਹੋ ਜਾਵੇ। ਅਸੀਂ ਦੁੱਖ ਸੁੱਖ ਨੂੰ, ਖੁਸ਼ੀ ਗਮੀ ਨੂੰ, ਅਮੀਰੀ ਨੂੰ, ਗਰੀਬੀ ਨੂੰ, ਹਰ ਇੱਕ ਨੂੰ ਅਸੀਂ ਇੱਕ ਬਰਾਬਰ ਸਮਝ ਸਕੀਏ ਤੇ ਆਪਣੀ ਜ਼ਿੰਦਗੀ ਨੂੰ ਸੁਹਾਵਣਾ ਬਣਾ ਸਕੀਏ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦੇ ਜਿਓ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।